ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਇੱਕ ਨਾਬਾਲਗ ਲੜਕੀ ਵੱਲੋਂ ਆਪਣੇ ਹੀ ਘਰ ਵਿੱਚ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਸੈਫਾਬਾਦ ਦੀ ਰਹਿਣ ਵਾਲੀ ਉਕਤ ਵਿਦਿਆਰਥਣ ਵੱਲੋਂ ਖੁਦਕੁਸ਼ੀ ਕੀਤੀ ਜਾ ਉਸ ਨਾਲ ਕੁਝ ਹੋਰ ਭਾਣਾ ਵਰਤਿਆ, ਇਹ ਗੱਲ ਹਾਲੇ ਜੱਗ ਜ਼ਾਹਰ ਹੋਣੀ ਬਾਕੀ ਹੈ। ਪਹਿਲਾ ਪਿੰਡ ਵਾਸੀ ਲੜਕੀ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਲੈ ਗਏ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਤਾਂ ਉਹਨਾਂ ਤੁਰੰਤ ਲੜਕੀ ਨੂੰ ਲੁਧਿਆਣਾ ਵੱਲ ਲੈ ਕੇ ਚਲੇ ਗਏ, ਜਿਸ ਦੀ ਖਬਰ ਪੁਲਿਸ ਨੂੰ ਮਿਲੀ ਤਾਂ ਉਹਨਾਂ ਤੁਰੰਤ ਲੜਕੀ ਦੀ ਲਾਸ਼ ਨੂੰ ਲੁਧਿਆਣਾ ਤੋਂ ਫਿਲੌਰ ਲਿਆ ਕੇ ਸਿਵਲ ਹਸਪਤਾਲ ਫਿਲੌਰ ਦੀ ਮੌਚਰੀ ਵਿੱਚ ਪੋਸਟਮਾਰਟਮ ਲਈ ਰੱਖ ਦਿੱਤਾ। ਜਦੋਂ ਇਸ ਮਾਮਲੇ ਵਿੱਚ ਸਿਵਲ ਹਸਪਤਾਲ ਫਿਲੌਰ ਦੇ ਡਾਕਟਰ ਲਵਪ੍ਰੀਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਜਦੋਂ ਇਸ ਦੇ ਪਰਿਵਾਰਿਕ ਮੈਂਬਰ ਇਸ ਲੜਕੀ ਨੂੰ ਲੈ ਕੇ ਆਏ ਤਾਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ। ਇਸ ਦੇ ਪਰਿਵਾਰਿਕ ਮੈਂਬਰ ਮੋਰਚਰੀ ਵਿੱਚੋਂ ਲੜਕੀ ਦੀ ਲਾਸ਼ ਨੂੰ ਜ਼ਬਰਦਸਤੀ ਲੈ ਗਏ ਜਿਸ ਦੀ ਸੂਚਨਾ ਉਹਨਾਂ ਵੱਲੋਂ ਫਿਲੌਰ ਪੁਲਿਸ ਨੂੰ ਦਿੱਤੀ ਗਈ। ਜਦੋਂ ਇਸ ਮਾਮਲੇ ਵਿੱਚ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਕਤ ਲੜਕੀ ਫਿਲੌਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਾਰ੍ਹਵੀਂ ਦੀ ਜਮਾਤ ਦੀ ਵਿਦਿਆਰਥਣ ਹੈ। ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਸ਼ੱਕੀ ਜਾਪਦਾ ਹੈ ਜਿਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਨਿਕਲ ਕੇ ਸਾਹਮਣੇ ਆਉਣਗੇ ਉਹਨਾਂ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਸਾਡੇ ਕੋਲ ਸਵੇਰੇ ਇੱਕ ਅੰਜਲੀ ਨਾਮ ਦੀ ਲੜਕੀ ਆਈ ਸੀ, ਜਿਸ ਦੀ ਉਮਰ ਤਕਰੀਬਨ ਪੰਦਰਾਂ ਕੁ ਸਾਲ ਦੀ ਸੀ ਤੇ ਸੈਫਾਬਾਦ ਦੇ ਰਹਿਣ ਵਾਲੇ ਸੀਗੇ ਉਹ।
ਜੀ। ਹੂੰ।
ਹਮ, ਤੇ ਸਾਡੇ ਕੋਲ ਬਰੋਡ ਡੈਡ ਹੀ ਸਵੇਰੇ ਆਈ ਸੀ।
ਠੀਕ ਆ ਸਰ, ਜਦ ਤੁਸੀਂ ਬੋਡੀ ਉਹਦੀ ਚੈੱਕ ਕੀਤੀ, ਉਹ ਗਲੇ ਦੇ ਕੋਈ ਨਿਸ਼ਾਨ ਵਗੈਰਾ ਦੇਖੇ ਤੁਸੀਂ?
ਹਾਂਜੀ, ਨਿਸ਼ਾਨ ਵਗੈਰਾ ਤ- ਸੀ, ਬਾਕੀ ਸਾਰਾ ਕੁਝ ਕਲੀਅਰ ਆਪਾਂ ਪੋਸਟਮਾਰਟਮ ਤੋਂ ਬਾਅਦ ਹੀ ਕਰਾਂਗੇ।
ਠੀਕ ਆ, ਤੇ ਇਹ ਵੀ ਪਤਾ ਲੱਗਾ ਵੀ ਉਹ ਜਿਹੜੀ ਲੜਕੀ ਦੇ ਘਰ ਦੇ ਸੀ, ਤੁਸੀਂ ਉਹਦੀ ਲੜਕੀ ਦੀ ਜਿਹੜੀ ਬੋਡੀ ਆ ਤੁਸੀਂ ਮੋਰਚਰੀ ਵਿੱਚ ਰੱਖਣ ਨੂੰ ਕਹਿ ਦਿੱਤਾ ਸੀ ਫੋਰ ਕਲਾਸ ਦੇ ਬੰਦਿਆਂ ਨੂੰ, ਲੇਕਿਨ ਉੱਥੋਂ ਉਹ ਲੜਾਈ ਝਗੜਾ ਕਰਕੇ ਜਿਹੜੀ ਡੈੱਡ ਬੋਡੀ ਉਹਦੇ ਘਰ ਦੇ ਲੈ ਲੈ ਗਏ ਸੀਗੇ ਸਰ?
ਇਹਦੇ ਜਿਹੜੇ ਪਰਿਵਾਰਕ ਮੈਂਬਰ ਸੀ, ਉਹ ਜ਼ਬਰਦਸਤੀ ਬੋਡੀ ਲੈ ਗਏ ਸੀ।
ਲੈ ਗਏ ਸੀ ਤੇ ਦੁਬਾਰਾ ਫਿਰ ਉਹ ਡੈੱਡ ਬੋਡੀ ਤੁਹਾਡੇ ਕੋਲ ਆਈ ਹੈ?
ਹਾਂਜੀ, ਪੁਲਿਸ ਵਾਲਿਆਂ ਨੇ ਮੋਰਚਰੀ 'ਚ ਰਖਵਾ ਦਿੱਤੀ ਹੈ ਬੋਡੀ।
ਠੀਕ ਆ, ਓਕੇ।
ਅੱਜ ਸਾਨੂੰ ਸਿਵਲ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅੰਜਲੀ ਡਾਟਰ ਆਫ ਪਾਲਾ ਰਾਮ ਜੀ ਦੀ ਏਜ ਪੰਦਰਾਂ ਸਾਲ ਹੈ, ਜਿਸ ਦੀ ਇੱਥੇ ਡੈਥ ਹੋਈ ਹੈ। ਜੋ ਉਸ ਦੇ ਵਾਰਸ ਜਿਹੜੇ ਸੀ ਉਹਨੂੰ ਅੱਗੇ ਟੀ ਐਮ ਸੀ ਲੈ ਗਏ ਸੀ, ਉੱਥੋਂ ਵਾਪਸ ਡੈੱਡ ਬੋਡੀ ਲਿਆ ਕੇ ਉਹਨੂੰ ਅਸੀਂ ਚੈੱਕਅਪ ਕਰ ਰਹੇ ਹਾਂ ਔਰ ਇਹਨਾਂ ਦੇ ਜੋ ਵਾਰਸ ਨੇ ਉਹਨਾਂ ਦੀ ਸਟੇਟਮੈਂਟ ਲਈ ਜਾ ਰਹੀ ਹੈ ਤੇ ਵੈਰੀਫਾਈ ਕੀਤੇ ਜਾ ਰਹੇ ਆ।
ਜੀ। ਜੀ। ਤੇ ਸਰ ਸਰ ਜਿਹੜੀ ਉਹ ਡੀਐਮਸੀ ਲਿਜਾਣ ਦੀ ਸਰ ਕੀ ਉਹਨਾਂ ਨੂੰ ਨੌਬਤ ਆ ਗਈ ਸਰ? ਨੈਚੁਰਲ ਡੈਥ ਸੀ ਜਾਂ ਕੀ ਸੀਗਾ?
ਇਹ ਤਾਂ ਉਹ ਖੁਦ ਦੱਸ ਸਕਦੇ ਨੇ ਕਿਉਂ ਲੈ ਕੇ ਗਏ। ਉਹਨਾਂ ਨੂੰ ਅਸੀਂ ਪੁੱਛਿਆ ਕਿ ਕੀਤੀ ਆ, ਉਹ ਕਹਿੰਦੇ ਕਿ ਸਾਨੂੰ ਇਸ ਤਰ੍ਹਾਂ ਜਾਪਦਾ ਸੀ ਵੀ ਲੜਕੀ ਦੀ ਅਜੇ ਡੈਥ ਨਹੀਂ ਹੋਈ ਤੇ ਸ਼ਾਇਦ ਸਾਡੀ ਬੇਟੀ ਦੀ ਜਾਨ ਬਚ ਜਾਵੇ, ਇਸ ਵਜ੍ਹਾ ਕਰਕੇ ਲੈ ਕੇ ਗਏ ਸੀ।
ਓਕੇ। ਠੀਕ ਹੈ ਜੀ, ਠੀਕ।